ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ 'ਤੇ। ਜਿਵੇਂ ਕਿ ਅਸੀਂ ਵੇਖਦੇ ਹਾਂ ਕਿ ਜਿਹੜਾ ਸਾਲ ਦਾ ਜਿਹੜਾ ਵਿੱਤੀ ਵਰ੍ਹਾ ਜਿਹੜਾ ਉਹ ਇੱਕ ਅਪ੍ਰੈਲ ਤੋਂ ਸ਼ੁਰੂ ਹੋਣ ਜਾ ਰਿਹਾ, ਅਤੇ ਇੱਕ ਅਪ੍ਰੈਲ ਤੋਂ ਜਿਹੜੇ ਸ਼ੁਰੂ ਹੋਣ ਜਾ ਰਹੇ ਵਿੱਤੀ ਵਰ੍ਹੇ ਤੋਂ ਪਹਿਲਾਂ ਹੀ ਜਿਹੜੇ ਸਰਕਾਰ ਦੇ ਵੱਲੋਂ ਜਿਹੜੇ ਆ ਬੈਂਕਾਂ ਨੂੰ ਨਿਰਦੇਸ਼ ਜਾਰੀ ਕੀਤੇ ਗਏ ਨੇ। ਬੈਂਕ ਆਰ ਬੀ ਆਈ ਦੇ ਵੱਲੋਂ ਵੀ ਜਿਹੜੀਆਂ ਨੇ ਵੱਖ-ਵੱਖ ਬੈਂਕਾਂ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸੈਟਿੰਗ ਕਰਕੇ, ਕਿਸ ਤਰੀਕੇ ਦੇ ਨਾਲ ਬਦਲਾਅ ਕਰਕੇ ਜਿਹੜੇ ਬੈਂਕਿੰਗ ਸਿਸਟਮ ਨੂੰ ਜਿਹੜਾ ਸੁਧਾਰਿਆ ਜਾ ਸਕਦਾ। ਅਤੇ ਇਸ ਵੇਲੇ ਜਿਹੜੀ ਇੱਕ ਇੱਕ ਅਹਿਮ ਜਾਣਕਾਰੀ ਜੋ ਸਾਹਮਣੇ ਆ ਰਹੀ ਹੈ ਕਿ ਬੈਂਕਾਂ ਦੇ ਵੱਲੋਂ ਬੈਂਕ ਰੂਲ ਨੇ ਜਿਹੜੇ ਉਹ ਅਪਡੇਟ ਹੋ ਰਹੇ ਨੇ। ਜਿਹੜੇ ਪੰਜ ਛੇ ਵੱਡੇ ਜਿਹੜੇ ਬਦਲਾਵ ਨੇ ਉਹ ਬੈਂਕਾਂ ਦੇ ਵੱਲੋਂ ਕਰਨ ਦਾ ਜਿਹੜਾ ਫੈਸਲਾ ਕੀਤਾ ਗਿਆ। ਉਹਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਵੱਡਾ ਬਦਲਾਅ ਉਹ ਇਹ ਆ ਕਿ ਬੈਂਕ ਸੇਵਾ ਚਾਰਜ ਜਿਹੜਾ ਪਹਿਲਾਂ ਮਤਲਬ ਹੁੰਦਾ ਸੀਗਾ, ਘੱਟ ਹੁੰਦਾ ਸੀਗਾ। ਜਿਵੇਂ ਅਸੀਂ ਅਕਾਊਂਟਸ ਦੇ ਵਿੱਚ ਬੈਲੈਂਸ ਰੱਖਦੇ ਹਾਂ, ਅਕਾਊਂਟਸ ਦੇ ਵਿੱਚ, ਇਸ ਤੋਂ ਇਲਾਵਾ ਅਕਾਊਂਟ ਵਿੱਚ ਬੈਲੈਂਸ ਤਾਂ ਰੱਖਦੇ ਹਾਂ, ਫਿਰ ਸਾਨੂੰ ਏ ਟੀ ਐਮ ਚਾਰਜ ਪੈਂਦਾ ਸੀਗਾ, ਜਾਂ ਅਸੀਂ ਯੂ ਪੀ I through ਜਿਹੜੀ ਪੇਮੈਂਟ ਕਰਦੇ ਹਾਂ, ਜਾਂ ਫਿਰ ਅਸੀਂ ਜਿਹੜੀ ਹੋਰ ਤਰੀਕੇ ਦੇ ਨਾਲ ਪੇਮੈਂਟ ਕਰਦੇ, ਉਹਨਾਂ 'ਤੇ ਸਾਨੂੰ ਚਾਰਜਿਸ ਲੱਗਦੇ ਸੀਗੇ, ਹੈ ਨਾ। ਉਹਨਾਂ ਨੂੰ ਜਿਹੜਾ ਉਹਨਾਂ ਦੇ ਨਿਯਮਾਂ ਵਿੱਚ ਥੋੜ੍ਹਾ ਬਦਲਾਵ ਕੀਤਾ ਗਿਆ ਹੈ ਅਤੇ ਨਿਯਮਾਂ ਵਿੱਚ ਨਿਯਮਾਂ ਬਾਰੇ ਜਾਣਕਾਰੀ ਦੀ ਘਾਟ ਹੋਣ ਕਾਰਨ ਸਾਡੇ ਲੋਕ ਜਿਹੜੇ ਬਹੁਤ ਵਾਰੀ ਪਰੇਸ਼ਾਨ ਹੁੰਦੇ ਨੇ ਕਿ ਉਹਨਾਂ ਦੇ ਖਾਤੇ ਵਿੱਚੋਂ ਕਦੀ ਕੋਈ ਦਸ ਰੁਪਏ ਕੱਟੇ ਜਾਂਦੇ ਨੇ, ਪੰਜ ਰੁਪਏ ਕੱਟੇ ਜਾਂਦੇ ਨੇ। ਹਾਲਾਂਕਿ ਕੋਈ ਮੋ ਜ਼ਿਆਦਾ ਰਕਮ ਨਹੀਂ ਹੁੰਦੀ, ਪਰ ਇੱਕ ਜਦੋਂ ਛੋਟੀ ਛੋਟੀਆਂ ਰਕਮਾਂ ਕੱਟੀਆਂ ਜਾਂਦੀਆਂ ਤਾਂ ਸਾਨੂੰ ਹੁੰਦਾ ਹੈ ਕਿ ਮਤਲਬ ਸਾਡੇ ਨਾਲ ਹੋ ਕੀ ਰਿਹਾ, ਕੋਈ ਫਰੋਡ ਤਾਂ ਨਹੀਂ ਕਰ ਰਿਹਾ। ਅਤੇ ਇਹ ਜਿਹੜਾ ਮਤਲਬ ਜਿਹੜੇ ਸਰਵਿਸ ਚਾਰਜ ਨੇ ਜਿਹੜੇ, ਉਹਨਾਂ 'ਚ ਜਿਹੜਾ ਸਰਕਾਰ ਦੇ ਵੱਲੋਂ ਜਾਂ ਬੈਂਕਾਂ ਦੇ ਵੱਲੋਂ, ਆਰ ਬੀ ਆਈ ਦੇ ਵੱਲੋਂ ਜਿਹੜਾ ਬਦਲਾਅ ਕੀਤਾ ਗਿਆ। ਇਹ ਨਿਊਜ਼ ਟਵੰਟੀ ਜਿਹੜਾ ਫੋਰ ਦੀ ਜਿਹੜੀ ਰਿਪੋਰਟ ਆ, ਉਹ ਮੈਂ ਪੜ੍ਹ ਕੇ ਸੁਣਾ ਰਿਹਾ। ਅਤੇ ਇਸ ਵਿੱਚ ਜਿਹੜੀ ਘੱਟੋ ਘੱਟ ਬਕਾਇਆ ਜਿਹੜੀ ਜਿਹੜੀ ਘੱਟੋ ਘੱਟ ਜਿਹੜਾ ਬੈਲੈਂਸ ਰੱਖਣਾ ਜਿਹੜਾ ਖਾਤਿਆਂ ਦੇ ਵਿੱਚ ਜ਼ਰੂਰੀ ਹੁੰਦਾ ਸੀਗਾ ਕਿ ਤੁਸੀਂ ਇੰਨਾ ਮਿਨੀਮਮ ਜਿਹੜਾ ਹੈ ਉਹ ਇੰਨਾ ਬੈਲੈਂਸ ਰੱਖ ਸਕਦੇ ਹੋ। ਬਹੁਤ ਸਾਰੇ ਬੈਂਕ ਨੇ ਜਿਹੜੇ ਉਹ ਜ਼ੀਰੋ ਬੈਲੈਂਸ 'ਤੇ ਵੀ ਅਕਾਊਂਟ ਖੋਲ੍ਹਦੇ ਨੇ, ਲੇਕਿਨ ਉਹ ਕੁਛ ਕ੍ਰਾਈਟੇਰੀਆ ਹੁੰਦਾ ਕਿ ਇਹਨਾਂ ਇਹਨਾਂ ਲੋਕਾਂ ਦੇ ਜਿਹੜੇ ਨੇ ਜ਼ੀਰੋ ਬੈਲੈਂਸ 'ਤੇ ਅਕਾਊਂਟ ਜਿਹੜੇ ਖੋਲ੍ਹਦੇ ਨੇ। ਜਿਵੇਂ ਸੈਲਰੀ ਅਕਾਊਂਟ ਆ, ਉਹ ਆਲਮੋਸਟ ਬਹੁਤ ਸਾਰੇ ਬੈਂਕ ਨੇ ਜਿਹੜੇ ਉਹ ਪੰਜ ਛੇ ਹਜ਼ਾਰ ਤੋਂ ਥੱਲੇ ਨਹੀਂ ਖੋਲ੍ਹਦੇ ਗੇ। ਅਤੇ ਹੁਣ ਜਿਹੜੀ ਵੱਡਾ ਬਦਲਾਅ ਇਹ ਕੀਤਾ ਗਿਆ ਕਿ ਕੁਝ ਬੈਂਕਾਂ ਨੇ ਘੱਟੋ ਘੱਟ ਨਿਯਮਾਂ ਵਿੱਚ ਘੱਟੋ ਘੱਟ ਬਕਾਇਆ ਰੱਖਣ ਸੰਬੰਧੀ ਨਿਯਮਾਂ ਵਿੱਚ ਬਦਲਾਅ ਕੀਤਾ। ਐਸ ਬੀ ਆਈ ਨੇ ਖਾਤਾ ਧਾਰਕਾਂ ਨੂੰ ਹੁਣ ਆਪਣੇ ਖਾਤੇ ਵਿੱਚ ਘੱਟੋ ਘੱਟ ਪੰਜ ਹਜ਼ਾਰ ਰੁਪਏ ਰੱਖਣੇ ਜਿਹੜੇ ਨੇ ਰੱਖਣ ਦਾ ਜਿਹੜਾ ਉਹ ਆਦੇਸ਼ ਜਾਰੀ ਕੀਤਾ। ਇਸ ਤੋਂ ਪਹਿਲਾਂ ਇਹ ਜਿਹੜੀ ਕੀਮਤ ਆ ਉਹ ਜਾਂ ਇੱਕ ਰੁਪਏ ਰੱਖਣ ਦੀ ਜਿਹੜੀ ਜਿਹੜੀ ਸੀਮਾ ਸੀਗੀ ਉਹ ਤਿੰਨ ਹਜ਼ਾਰ ਰੁਪਏ ਸੀਗੀ। ਹੁਣ ਜਿਹੜਾ ਤੁਸੀਂ ਘੱਟੋ ਘੱਟ ਪੰਜ ਹਜ਼ਾਰ ਰੁਪਏ ਆਪਣੇ ਖਾਤੇ 'ਚ ਰੱਖ ਮਤਲਬ ਰੱਖਿਆ ਕਰੋਗੇ। ਇਸ ਤੋਂ ਇਲਾਵਾ ਜਿਹੜਾ ਸਰਕਾਰੀ ਬੈਂਕ Punjab Network ਬੈਂਕ ਆ, ਉਹਨਾਂ ਨੇ ਵੀ ਆਪਣੀ ਜਿਹੜੀ ਪਹਿਲਾਂ ਜਿਹੜੀ ਜਿਹੜੀ ਮੈਂ ਮਿਨੀਮਮ ਸੀਗੀ ਜਿਹੜੀ ਰਕਮ, ਉਹ ਇੱਕ ਹਜ਼ਾਰ ਰੁਪਏ ਤੱਕ ਸੀਗੀ ਵੀ ਤੁਸੀਂ ਇੱਕ ਹਜ਼ਾਰ ਰੁਪਇਆ ਰੱਖ ਸਕਦੇ ਹੋ ਖਾਤੇ ਵਿੱਚ, ਨਹੀਂ ਤਾਂ ਇੱਕ ਹਜ਼ਾਰ ਤੋਂ ਥੱਲੇ ਤੁਹਾਡਾ ਹੋਵੇਗਾ ਤਾਂ ਖਾ ਅਕਾਊਂਟ ਤੁਹਾਡਾ ਬੰਦ ਹੋ ਜਾਏਗਾ ਜਾਂ ਤੁਹਾਡੇ ਮਤਲਬ ਤੁਹਾਨੂੰ ਚਾਰਜਿਸ ਪੈਣੇ ਸ਼ੁਰੂ ਹੋ ਜਾਣਗੇ। ਤਾਂ ਹੁਣ ਐਸ ਪੀ ਐਨ ਬੀ ਨੇ ਵੀ, ਪੰਜਾਬ ਨੈਸ਼ਨਲ ਬੈਂਕ ਨੇ ਵੀ, ਐਸ ਬੀ ਆਈ ਨੇ ਪਲੱਸ ਹੁਣ ਪੰਜਾਬ ਨੈਸ਼ਨਲ ਬੈਂਕ ਨੇ ਵੀ ਜਿਹੜੀ ਆਪਣੀ ਜਿਹੜੀ ਉਹ ਰਕਮ ਦੇ ਵਿੱਚ ਜਿਹੜੀ ਤੁਸੀਂ ਖਾਤੇ 'ਚ ਰੱਖਣੀ ਹੈ, ਉਹਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ। ਉਹ ਹੁਣ ਤੁਸੀਂ ਘੱਟ ਤੋਂ ਘੱਟ ਜਿਹੜੀ ਆ ਇੱਕ ਹਜ਼ਾਰ ਤੋਂ ਵਧਾ ਕੇ ਜਿਹੜੀ ਰਕਮ ਜਿਹੜੀ ਉਹ ਪੈਂਤੀ ਸੌ ਰੁਪਏ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਕੇਨਰਾ ਬੈਂਕ ਵਿੱਚ ਘੱਟੋ ਘੱਟ ਜਿਹੜੀ ਪਹਿਲਾਂ ਜਿਹੜੀ ਰੱਖੀ ਜਾਂਦੀ ਸੀ ਰਕਮ ਜਿਹੜੀ ਤੁਸੀਂ Bank Account ਦੇ ਵਿੱਚ ਰੱਖ ਸਕਦੇ ਹੋ, ਉਹ ਸਿਰਫ ਹੁੰਦੀ ਸੀ ਇੱਕ ਹਜ਼ਾਰ ਰੁਪਏ ਤੱਕ, ਜਿਹਨੂੰ ਹੁਣ ਵਧਾ ਕੇ ਪੱਚੀ ਸੌ ਰੁਪਏ ਜਿਹੜਾ ਕਰ ਦਿੱਤਾ ਗਿਆ। ਇਹਦੇ ਨਾਲ ਘੱਟੋ ਘੱਟ ਘੱਟ ਬਕਾਇਆ ਰੱਖਣ ਵਾਲਿਆਂ ਨੂੰ ਵੀ ਜਿਹੜਾ ਬੈਂਕਾਂ ਦੇ ਵੱਲੋਂ ਜੁਰਮਾਨਾ ਵੀ ਜਿਹੜਾ ਲਗਾਇਆ ਜਾ ਸਕਦਾ। ਇਸ ਤੋਂ ਇਲਾਵਾ ਜਿਹੜਾ ਏ ਟੀ ਐਮ ਰਾਹੀਂ ਲੈਣ ਦੇਣ ਦੀ ਜਿਹੜੀ ਨਵੀਂ ਪਾਲਿਸੀ ਆ ਜਿਹੜੀ ਉਹ ਵੀ ਜਾਰੀ ਹੋ ਗਈ ਹੋਈ ਆ, ਵੀ ਏ ਟੀ ਐਮ ਰਾਹੀਂ ਜਿਹੜਾ ਲੈਣ ਦੇਣ ਜਾਂ ਏ ਟੀ ਐਮ ਜ਼ਰੀਏ ਵੀ ਜਿਹੜਾ ਅਸੀਂ ਬੈਲੈਂਸ ਕਢਵਾਉਂਦੇ ਸੀਗੇ ਜਾਂ ਕੁਛ ਹੁੰਦਾ ਸੀਗਾ, ਉਹਦੇ ਵੀ ਹੁਣ ਜਿਹੜੇ ਨੇ ਚਾਰਜਿਸ ਪਿਆ ਕਰਨਗੇ। ਇਸ ਮਹੀਨੇ ਤੋਂ ਹੀ ਇਹ ਜਿਹੜੇ ਨਿਯਮ ਨੇ ਜਿਹੜੇ ਲਾਗੂ ਹੋ ਰਹੇ ਨੇ। ਏ ਟੀ ਐਮ ਤੋਂ ਪੈਸੇ ਕਢਵਾਉਣ ਦੇ ਨਿਯਮਾਂ ਵਿੱਚ ਵੀ ਬਦਲਾਅ ਹੋ ਗਿਆ। ਨਵੇਂ ਅਪਡੇਟਾਂ ਮੁਤਾਬਕ ਜਿਹੜੇ ਮੈਟਰੋ ਸ਼ਹਿਰ ਨੇ ਉਹਨਾਂ ਵਿੱਚ ਉਹਨਾਂ ਦੇ ਜਿਹੜੇ ਲੋਕ ਨੇ ਉੱਥੇ ਜੇਕਰ ਤੁਸੀਂ ਤਿੰਨ ਵਾਰ ਏ ਟੀ ਐਮ ਤੋਂ ਜਾ ਕੇ ਪੈਸੇ ਕਢਵਾਉਂਦੇ ਹੋ ਤਾਂ ਤੁਹਾਨੂੰ ਜਿਹੜੀ ਇਹ ਸੇਵਾ ਮੁਫਤ ਮਿਲੇਗੀ। ਅਗਰ ਤਿੰਨ ਵਾਰ ਤੋਂ ਤੁਸੀਂ ਜ਼ਿਆਦਾ ਵਾਰ, ਤਿੰਨ ਵਾਰ ਤੋਂ ਚੌਥੀ ਵਾਰ ਕਢਵਾਉਂਦੇ ਹੋ ਤਾਂ ਤੁਹਾਨੂੰ ਪੱਚੀ ਰੁਪਏ ਜਿਹੜੇ ਨੇ ਚਾਰਜ ਲੱਗਣਗੇ, ਪੱਚੀ ਰੁਪਏ ਤੁਹਾਨੂੰ ਚੌਥੀ ਟ੍ਰਾਂਜੈਕਸ਼ਨ 'ਤੇ ਦੇਣੇ ਪੈਣਗੇ। ਇਸ ਤੋਂ ਇਲਾਵਾ ਜੋ ਇਹ ਪਹਿਲਾਂ ਰਕਮ ਜਿਹੜੀ ਉਹ ਵੀਹ ਰੁਪਏ ਸੀਗੀ ਵੀ ਤੁਸੀਂ ਤਿੰਨ ਟ੍ਰਾਂਜੈਕਸ਼ਨਾਂ ਤੱਕ ਫ੍ਰੀ ਸੀਗੇ, ਜੇ ਚੌਥੀ ਕਰਾਉਂਦੇ ਹੋ, ਚੌਥੀ ਤੁਸੀਂ ਮਤਲਬ ਬੈਲੈਂਸ ਕਢਵਾਉਂਦੇ ਹੋ ਤਾਂ ਤੁਹਾਨੂੰ ਵੀਹ ਰੁਪਏ ਦਿੰਦੇ ਸੀਗੇ, ਦੇਣੇ ਪੈਂਦੇ ਸੀਗੇ, ਲੇਕਿਨ ਹੁਣ ਜਿਹੜੀ ਆ ਉਹ ਰਕਮ ਉਹ ਪੱਚੀ ਰੁਪਏ ਤੁਹਾਨੂੰ ਦੇਣੀ ਪਿਆ ਕਰੇਗੀ। ਇਹਦੇ ਨਾਲ ਹੀ ਜੇਕਰ ਤੁਸੀਂ ਕਿਸੇ ਹੋਰ ਬੈਂਕ ਦੇ ਏ ਟੀ ਐਮ ਤੋਂ, ਜਿਵੇਂ ਮਿਸਾਲ ਆ ਵੀ ਤੁਹਾਡੇ ਕੋਲ S B I the A T M card ਹੈਗਾ, ਤੁਸੀਂ ਐਸ ਬੀ ਆਈ ਦੇ ਵਿੱਚ ਤੁਹਾਡਾ ਖਾਤਾ ਹੈ, ਜੇਕਰ ਤੁਸੀਂ ਪੀ ਐਨ ਬੀ ਦੇ ਏ ਟੀ ਐਮ ਤੋਂ ਜਾ ਕੇ ਕਢਵਾਉਂਦੇ ਹੋ ਤਾਂ ਉਹਦੇ ਵੀ ਤੁਹਾਨੂੰ ਹੁਣ ਚਾਰਜ ਲੱਗਿਆ ਕਰਨਗੇ। ਜੇਕਰ ਤੁਸੀਂ ਕਿਸੇ ਹੋਰ ਏ ਟੀ ਐਮ ਬੈਂਕ ਤੋਂ, ਏ ਟੀ ਐਮ ਦੇ ਬੈਂਕ ਤੋਂ ਜਿਹੜਾ ਬੈਲੈਂਸ ਕਢਵਾਉਂਦੇ ਹੋ ਅਤੇ ਤੁਹਾਨੂੰ ਪਹਿਲਾਂ ਜਿਹੜੇ ਨੇ ਉਹ ਘੱਟ ਚਾਰਜਿਸ ਪੈਂਦੇ ਸੀ, ਹੁਣ ਉਹਦੇ ਥ ਥਰਟੀ ਰੁਪਏ ਮਤਲਬ ਤੀਹ ਰੁਪਏ ਉਹਦੀ ਫੀਸ ਜਿਹੜੀ ਆ ਹੋਊਗੀ। ਜਿਵੇਂ ਗੈਰ ਮਹਾਂਨਗਰ ਨੇ, ਜਿਵੇਂ ਹੋਰ ਸ਼ਹਿਰ ਨੇ, ਜਿਹੜੇ ਛੋਟੇ ਸ਼ਹਿਰ ਨੇ, ਉੱਥੇ ਜਿਹੜੀ ਕੀਮਤ ਆ ਇਹਦੀ ਪੰਜ ਪਰਸੈਂਟ ਜਿਹੜੀ ਆ ਵਧਾਈ ਆ, ਉਹ ਕੋਈ ਬਹੁਤੀ ਜ਼ਿਆਦਾ ਨਹੀਂ ਕੀਤੀ ਗਈ। ਇਸ ਤੋਂ ਇਲਾਵਾ ਜਮ੍ਹਾਂ ਰਕਮਾਂ 'ਤੇ ਵੀ, ਮਤਲਬ ਜਿਹੜੀਆਂ ਨੇ ਜਮ੍ਹਾਂ ਰਕਮਾਂ ਨੇ ਉਹਨਾਂ 'ਤੇ ਵੀ ਜਿਹੜੀਆਂ ਨੇ ਫੀਸਾਂ ਜਿਹੜੀਆਂ ਲਗਾਈਆਂ ਜਾਣਗੀਆਂ। ਕੋਟਰ ਕੋਟਕ ਮਹਿੰਦਰਾ ਜਿਹੜੀ ਆ, ਕੋਟਕ ਮਹਿੰਦਰਾ ਜਿਹੜੀ ਕੰਪਨੀ ਆ, ਕੋਟਕ ਮਹਿੰਦਰਾ ਬੈਂਕ ਆ ਜਿਹੜਾ, ਉਹਨਾਂ ਨੇ ਆਪਣੇ ਬੱਚਤ ਖਾਤੇ, ਉਹਨਾਂ ਨੇ ਆਪਣੇ ਅੱਠ ਸੌ ਗਿਆਰਾਂ ਬੱਚਤ ਖਾਤੇ ਦੇ ਨਿਯਮਾਂ ਨੂੰ ਸੋਧ ਸੋਧਿਆ ਹੈ। ਪ੍ਰਤੀ ਮਹੀਨਾ ਦਸ ਹਜ਼ਾਰ ਤੋਂ ਵੱਧ ਨਗਦੀ ਜਮ੍ਹਾਂ ਕਰਨ 'ਤੇ ਪ੍ਰਤੀ ਇੱਕ ਹਜ਼ਾਰ ਰੁਪਏ 'ਤੇ ਪੰਜ ਰੁਪਏ ਦੀ ਫੀਸ ਲਈ ਜਾਵੇਗੀ। ਇਹ ਵੀ ਬੜਾ ਵੱਡਾ ਬਦਲਾਅ ਹੈ। ਅਤੇ ਇਸ ਤੋਂ ਇਲਾਵਾ ਏ ਟੀ ਐਮ ਡਿਕਲਾਈਨ ਫੀਸ ਹੁਣ ਸਿਰਫ ਗੈਰ ਕੋਟਿਕ ਕੋਟਕ ਏ ਟੀ ਐਮ ਪੱਚੀ ਰੁਪਏ 'ਤੇ ਲਾਗੂ ਹੋਵੇਗੀ। ਇਸ ਤੋਂ ਇਲਾਵਾ ਸਟੈਂਡਿੰਗ ਟ੍ਰਾਂਜੈਕਸ਼ਨ ਫੇਲ ਹੋਣ 'ਤੇ ਤੁਹਾਨੂੰ ਜਿਹੜੀ ਆ ਫੀਸ ਜਿਹੜੀ ਉਹ ਦੋ ਸੌ ਰੁਪਏ ਤੋਂ ਘਟਾ ਕੇ ਸੌ ਰੁਪਏ ਕਰ ਦਿੱਤੀ ਗਈ ਹੈ। ਜਿਹੜੀ ਪਹਿਲਾਂ ਦੋ ਸੌ ਰੁਪਏ ਹੁੰਦੀ ਸੀਗੀ, ਜਿਹੜੀ ਟ੍ਰਾਂਜੈਕਸ਼ਨ ਵਗੈਰਾ ਫੇਲ ਹੋ ਜਾਂਦੀਆਂ ਨੇ ਤਾਂ ਉਹ ਜਿਹੜੀ ਪਹਿਲਾਂ ਫੀਸ ਸੀਗੀ ਦੋ ਸੌ ਰੁਪਏ ਸੀਗੀ, ਉਹਨੂੰ ਘਟਾ ਕੇ ਜਿਹੜਾ ਹੈ ਸੌ ਰੁਪਏ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ I D F C ਜਿਹੜੇ ਪਹਿਲਾਂ ਕ੍ਰੈਡਿਟ ਕਾਰਡ ਆ, ਉਹਦੇ ਬਾਰੇ ਵੀ ਇੱਕ ਨਵਾਂ ਬਦਲਾਅ ਕੀਤਾ ਗਿਆ, ਜਿਹੜਾ ਕਿ ਵੀਹ ਫਰਵਰੀ ਤੋਂ ਮਤਲਬ ਇਹਦੇ 'ਚ ਬਦਲਾਅ ਹੋਊਗਾ। ਵੀਹ ਫਰਵਰੀ ਤੋਂ I I D F C first credit card ਵਿੱਚ ਕਈ ਬਦਲਾਅ ਕੀਤੇ ਗਏ ਨੇ। ਸਟੇਟਮੈਂਟ ਦੀਆਂ ਤਰੀਕਾਂ ਬਦਲੀਆਂ ਜਾਣਗੀਆਂ। ਸੀ ਆਰ ਈ ਡੀ ਅਤੇ ਪੇਟੀਐਮ ਵਰਗੇ ਪਲੇਟਫਾਰਮਾਂ ਰਾਹੀਂ ਕੀਤੇ ਜਾਣ ਵਾਲੇ ਸਿੱਖਿਆ ਭੁਗਤਾਨਾਂ, ਐਜੂਕੇਸ਼ਨ ਭੁਗਤਾਨਾਂ ਲਈ ਵੀ ਨਵੇਂ ਖਰਚੇ ਲਾਗੂ ਹੋਣਗੇ। ਇਸ ਤੋਂ ਇਲਾਵਾ ਕਾਰਡ ਬਦਲਣ ਦੀ ਫੀਸ ਹੁਣ ਇੱਕ ਸੌ ਨੜਿਨਵੇਂ ਰੁਪਏ ਪਲੱਸ ਲਾਗੂ ਟੈਕਸ ਦੇ ਨਾਲ ਰੂਪ ਵਿੱਚ ਹੋਵੇਗੀ। ਜਿਵੇਂ ਪਹਿਲਾਂ ਬਗੈਰ ਟੈਕਸ ਤੋਂ ਜਾਂ ਟੈਕਸ ਲਿਆ ਜਾਂਦਾ ਸੀ, ਥੋੜ੍ਹੀ ਰਕਮ ਲਿਆ ਜਾਂਦਾ ਸੀ, ਲੇਕਿਨ ਹੁਣ ਜਿਹੜੀ ਫੀਸ ਆ ਉਹ ਇੱਕ ਸੌ ਨੜਿਨਵੇਂ ਰੁਪਏ ਲਈ ਜਾਵੇਗੀ, ਪਲੱਸ ਟੈਕਸ ਲਿਆ ਜਾਵੇਗਾ, ਜਿੰਨਾ ਵੀ ਉਹਦੇ 'ਤੇ ਟੈਕਸ ਹੋਵੇਗਾ। ਇਸ ਤੋਂ ਇਲਾਵਾ ਜਿਹੜੀਆਂ ਨੇ ਵਿਆਜ ਦਰਾਂ ਨੇ, ਉਹਨਾਂ 'ਤੇ ਵੀ ਜਿਹੜੀਆਂ ਨਜ਼ਰ ਰੱਖਣ ਦਾ ਜਿਹੜਾ ਬੈਂਕਾਂ ਦੇ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ। ਪੰਜ ਸਾਲਾਂ ਦੇ ਲੰਬੇ ਸਮੇਂ ਬਾਅਦ ਰਿਜ਼ਰਵ ਬੈਂਕ ਵੱਲੋਂ ਰੈਪੋ ਰੇਟ ਵਿੱਚ ਕਟੌਤੀ ਕੀਤੀ ਗਈ ਹੈ ਜਿਹੜੀ। ਇਸ ਤੋਂ ਬਾਅਦ ਹੁਣ ਬੈਂਕ ਕਰਜ਼ੇ ਜਿੱਥੇ ਸਸਤੇ ਕਰ ਸਸਤੇ ਕਰ ਸਕ ਸਸਤੇ ਹੋ ਗਏ ਨੇ, ਅਤੇ ਹੁਣ ਮੰਨਿਆ ਜਾ ਰਿਹਾ ਕਿ ਆਉਂਦੇ ਸਮੇਂ ਦੇ ਵਿੱਚ ਵੀ ਜਿਹੜਾ ਆਰ ਬੀ ਆਈ ਇਸ ਸੰਬੰਧੀ ਵੀ ਕੋਈ ਅਹਿਮ ਫੈਸਲੇ ਲਵੇਗਾ ਅਤੇ ਹੋ ਸਕਦਾ ਮਤਲਬ ਜਿਹੜੀਆਂ ਨੇ ਬੈਂਕਾਂ ਦੀਆਂ ਇੰਨੀਆਂ ਛੋਟੀਆਂ ਛੋਟੀਆਂ, ਆਪਾਂ ਨੂੰ ਲੱਗਦਾ ਵੀ ਪੰਜ, ਦਸ, ਪੰਦਰਾਂ, ਵੀਹ ਜਾਂ ਪੱਚੀ, ਤੀਹ, ਇੰਨੀ ਛੋਟੀ ਰਕਮ ਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ ਕਿਸੇ ਆਮ ਇਨਸਾਨ ਨੂੰ। ਪਰ ਤੁਸੀਂ ਇਹ ਸੋਚੋ ਵੀ ਜੇਕਰ ਭਾਰਤ ਦੇ ਵਿੱਚ ਕਰੋੜਾਂ ਲੋਕਾਂ ਦੇ ਜਿਹੜੇ ਬੈਂਕ ਅਕਾਊਂਟਸ ਨੇ, ਜੇਕਰ ਇੱਕ ਖਾਤੇ 'ਤੇ ਪੰਜ ਸੱਤ ਰੁਪਏ, ਦਸ ਰੁਪਏ, ਪੰਦਰਾਂ ਰੁਪਏ, ਮਤਲਬ ਪੱਚੀ ਰੁਪਏ ਤੱਕ ਵੀ ਜੇ ਅਸੀਂ ਮਹੀਨੇ ਦੇ ਵਿੱਚ ਆਲਮੋਸਟ ਚਾਰ ਪੰਜ ਵਾਰੀ ਤਾਂ ਏ ਟੀ ਐਮ ਦਾ ਅਪਲਾਈ ਕਰ ਹੀ ਲੈਂਦੇ ਹਾਂ, ਏ ਟੀ ਐਮ ਤੋਂ ਪੈਸੇ ਕਢਵਾ ਹੀ ਲੈਂਦੇ ਹਾਂ, ਅਤੇ ਜੇਕਰ ਚਾਰ ਵਾਰੀ ਅਸੀਂ ਏ ਟੀ ਐਮ ਤੋਂ ਪੈਸੇ ਕਢਾਉਂਦੇ ਹਾਂ ਤਾਂ ਸਾਡੇ ਅਕਾਊਂਟ ਦੇ ਵਿੱਚੋਂ ਪੱਚੀ ਰੁਪਏ ਜਿਹੜੇ ਨੇ ਉਹ ਮਾਈਨਸ ਹੋ ਜਾਣਗੇ, ਪੱਚੀ ਰੁਪਏ ਕੱਟੇ ਜਾਣਗੇ। ਅਤੇ ਜੇਕਰ ਸੋਚੋ ਵੀ ਜੇਕਰ ਭਾਰਤ ਦੇ ਕਰੋੜਾਂ ਜਿਹੜੇ ਲੋਕ ਨੇ, ਖਾਤਾ ਧਾਰਕ ਨੇ, ਬੈਂਕ ਧਾਰਕ ਨੇ, ਖਾਤਾ ਧਾਰਕ ਨੇ ਜਿਹੜੇ, ਉਹ ਇਸ ਤਰੀਕੇ ਨਾਲ ਹੀ ਜੇਕਰ ਬੈਂਕਾਂ ਦੇ ਵਿੱਚੋਂ ਮਤਲਬ ਪੈਸੇ ਕਢਵਾਉਣਗੇ ਤਾਂ ਸਿੱਧਾ ਸਿੱਧਾ ਉਹ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਹੋਣਗੇ, ਤਾਂ ਸਰਕਾਰੀ ਖਜ਼ਾਨੇ 'ਤੇ ਆਲਮੋਸਟ ਆਮ ਆਮ ਬੰਦੇ ਨੂੰ ਤਾਂ ਇਸ ਚੀਜ਼ ਦਾ ਕੋਈ ਬਹੁਤਾ ਜ਼ਿਆਦਾ ਇਫੈਕਟ ਨਹੀਂ ਪਊਗਾ, ਲੇਕਿਨ ਸਰਕਾਰ ਦਾ ਖਜ਼ਾਨਾ ਇਹਦੇ ਨਾਲ ਜ਼ਰੂਰ ਭਰ ਜਾਏਗਾ। ਸੋ ਦੇਖਦੇ ਹਾਂ ਕਿ ਆਉਂਦੇ ਸਮੇਂ ਦੇ ਵਿੱਚ ਸਰਕਾਰ ਕੀ ਕੁਛ ਬਦਲਾਅ ਕਰਦੀ ਹੈ, ਕੀ ਕੁਛ ਨਵਾਂ ਲੈ ਕੇ ਆਉਂਦੀ ਹੈ। ਵੈਸੇ ਇਹ ਜਿਹੜੇ ਬੈਂਕਾਂ ਦੇ ਜਿਹੜੀਆਂ ਨੇ ਜਿਹੜੇ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ ਅਤੇ ਮੈਨੂੰ ਲੱਗਦਾ ਹੈ ਕਿ ਸਰਕਾਰ ਆ ਜਿਹੜੀ ਉਹ ਆਉਂਦੇ ਸਮੇਂ ਦੇ ਵਿੱਚ ਵੀ ਜਿਹੜੇ ਨੇ ਜਿਹੜੀਆਂ ਨੇ ਇਹਨਾਂ ਰਕਮਾਂ ਨੂੰ ਹੋਰ ਵਧਾ ਘਟਾ ਸਕਦੀ, ਕਿਉਂਕਿ ਪਿੱਛੇ ਆ ਸਰਕਾਰ ਨੇ ਜਿਹੜੀ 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 ਰਿਟਰਨ ਰਕਮ ਉਹਦੇ 'ਤੇ ਵੀ ਕੁਛ ਜਿਹੜੇ ਟੈਕਸਾਂ ਦੇ ਜਿਹੜੀ ਨਵੀਂ ਰੂਲ ਰੈਗੂਲੇਸ਼ਨ ਉਹ ਵੀ ਲਾਗੂ ਕੀਤੀ ਸੀਗੀ। ਜਿਹੜੀ ਪਹਿਲਾਂ ਪੰਜ ਲੱਖ ਤੱਕ ਸੀਗੇ ਕਿ ਤੁਹਾਨੂੰ ਟੈਕਸ ਦੇਣ ਦੀ ਲੋੜ ਨਹੀਂ, ਹੁਣ ਬਾਰਾਂ ਲੱਖ ਰੁਪਏ ਤੱਕ ਆ ਕਿ ਤੁਹਾਨੂੰ ਮਤਲਬ ਟੈਕਸ ਨਹੀਂ ਦਿਆ ਦੇਣਾ ਪਿਆ ਕਰੂਗਾ। ਸੋ ਇਹੋ ਜਿਹੇ ਬਹੁਤ ਸਾਰੇ ਬਦਲਾਵ ਨੇ ਜਿਹੜੇ ਇਸ ਸਾਲ ਦੇ ਵਿੱਚ ਹੋਏ ਨੇ। ਸੋ ਵੇਖਦੇ ਹਾਂ ਕਿ ਆਉਂਦੇ ਸਮੇਂ ਦੇ ਵਿੱਚ ਕੀ ਕੁਛ ਹੁੰਦਾ ਹੈ। ਸੋ ਮਿਹਰਬਾਨੀ, ਸ਼ੁਕਰੀਆ ਜੀ।